ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਇੱਕ ਬਹੁਤ ਵਧੀਆ ਚੰਗੀ ਖੂਬਸੂਰਤ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਸੋ ਦੋਸਤੋ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਸ਼ਹਿਰ ਭਿੱਖੀਵਿੰਡ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਜੀ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਉਹ ਜ਼ਰੂਰ ਖਰੀਦ ਸਕਦੇ ਹੋ। ਸੋ ਦੋਸਤੋ, ਪਹਿਲਾ ਸੂਆ ਇਹ ਝੋਟੀ ਸੂਈ ਹੈਗੀ ਆ, ਤਕਰੀਬਨ ਮੂੰਹੋਂ ਚੌਗੀ ਹੈ ਦੋਸਤੋ, ਮੂੰਹੋਂ ਚਾਰ ਦੰਦ ਆ, ਟੇਢਾ ਕਾਟਾ ਦੋਸਤੋ। ਨੀਲੀ ਰਾਵੀ ਦੇ ਵਿੱਚ ਪਿਓਰਟੀ ਵੇਖ ਸਕਦੇ ਹੋ ਤੁਸੀਂ, ਬਿਲਕੁਲ ਬਹੁਤ ਖੂਬਸੂਰਤ ਦੋਸਤੋ। ਜਿਹੜੀ ਕੱਦ ਕਾਠ ਦੀ ਵੀ ਬਹੁਤ ਜ਼ਿਆਦਾ ਖੂਬਸੂਰਤ ਆ, ਕੋਈ ਛੋਟਾ ਜਿਹਾ ਕੱਦ ਨਹੀਂ ਹੈਗਾ ਝੋਟੀ ਦਾ, ਬਿਲਕੁਲ ਵੱਡੀਆਂ ਮੱਝਾਂ ਜਿਹਾ ਦੋਸਤੋ ਕੱਦ ਆ, ਹਾਈਟ ਦੀ ਪੂਰੀ ਹੈਗੀ ਆ। ਸੋ ਦੋਸਤੋ, ਸਿੰਗ ਦੀ ਬਣਤਰ ਵੇਖ ਸਕਦੇ ਹੋ, ਚੰਗਾ ਗੋਲ ਸਿੰਗ ਆ ਦੋਸਤੋ, ਸੋਹਣਾ, ਅੱਖ ਬਿੱਲੀ। ਬਾਕੀ ਜਿਹੜਾ ਟੇਢਾ ਚੀਰਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਬਿਲਕੁਲ ਲਾਸਟ ਦੋਸਤੋ ਬੱਗੀ ਨਾਸ ਤੱਕ ਦੋਸਤੋ ਜਿਹੜਾ ਚੀਰ ਬਣਿਆ ਹੈਗਾ, ਕਿਤੋਂ ਟੁੱਟਦਾ ਨਹੀਂਗਾ। ਸੋ ਦੋਸਤੋ, ਜਿਹੜਾ ਮਿਲਕ ਆ, ਅੱਜ 5 ਦਿਨਾਂ ਦੀ ਸੂਈ ਆ, ਮਗਰ ਜਿਹੜਾ ਮੇਲ ਕਾਫ ਆ। 5 ਦਿਨਾਂ ਦੀ ਸੂਈ ਦੇ ਥੱਲੇ ਦੋਸਤੋ ਜਿਹੜਾ ਦੁੱਧ ਆ ਬਿਲਕੁਲ 10 ਲੀਟਰ ਬਿਲਕੁਲ ਤਿਆਰ ਹੈਗਾ। ਕੋਈ ਮੇਰਾ ਵੀਰ ਭਰਾ ਆਓ, ਆਪਣੀ ਜਿਹੜੀ ਦੋ ਡੰਗ ਦੀ ਚੁਆਈ, ਤਿੰਨ ਡੰਗ ਦੀ ਚੁਆਈ, ਚਾਰ ਡੰਗ ਦੀ ਚੁਆਈ ਆ, ਜਿੰਨੀ ਵੀ ਤੁਸੀਂ ਤਸੱਲੀ ਨਾਲ ਚੁਆਈ ਕਰਨੀ ਚਾਹੁੰਦੇ ਹੋ, ਆਪਦੀ ਮੌਕੇ ਤੇ ਜ਼ਰੂਰ ਕਰ ਸਕਦੇ ਹੋ। ਸੋ ਦੋਸਤੋ, ਆਪਾਂ ਤੁਹਾਨੂੰ ਚੁਆਈ ਵੀ ਦਿਖਾਵਾਂਗੇ ਇਸ ਦੀ, ਲਾਈਵ ਮਿਲਕਿੰਗ ਦੋਸਤੋ ਰਿਕਾਰਡਿੰਗ ਕੀਤੀ ਆ, ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋ ਦੋਸਤੋ, ਬਹੁਤ ਵਧੀਆ ਚੰਗੀ ਧਾਰ ਦੀ ਹੈਗੀ ਆ, ਬੜੀ ਸੋਹਣੀ ਧਾਰ ਆ ਦੋਸਤੋ, ਕੋਈ ਭੂਰ ਛੱਟਾ ਨਹੀਂ ਹੈਗਾ ਗਾ, ਮੋਟੀ ਧਾਰ ਆ ਦੋਸਤੋ। ਥਣ ਜਿਹੜਾ ਮੁੱਠੀ ਵਾਲਾ ਲੱਗਾ, ਅਕਸਰ ਪਹਿਲਾਂ ਝੋਟੀਆਂ ਨੂੰ ਥਣ ਬਿਲਕੁਲ ਛੋਟੇ ਜਿਹੇ ਲੱਗੇ ਹੁੰਦੇ ਆ ਦੋਸਤੋ, ਪਰ ਇਸ ਝੋਟੀ ਦਾ ਜਿਹੜਾ ਥਣ ਆ, ਹਵਾਨਾ ਹੈ, ਬਿਲਕੁਲ ਬਹੁਤ ਜ਼ਿਆਦਾ ਉੱਚ ਕੁਆਲਿਟੀ ਦਾ ਹੈਗਾ ਵੀਰਿਓ। ਤਕਰੀਬਨ 12 ਪਲੱਸ ਦੋਸਤੋ ਮਿਲਕ ਕਰ ਸਕਦੀ ਹੈ ਇਹ ਪਹਿਲੀ ਲੈਕਟੇਸ਼ਨ ਦੇ ਵਿੱਚ। ਬਾਕੀ ਜਿਹੜੀ ਚੁਆਈ ਆ ਦੋਸਤੋ, ਮੈਂ ਆਪਣੇ ਹੱਥੀਂ ਕੀਤੀ ਆ ਖੁਦ, ਬਹੁਤ ਵਧੀਆ ਸਾਫ਼ ਚੁਆਈ ਦੀ ਹੈਗੀ ਆ। ਤੁਸੀਂ ਵੀ ਆਉਂਗੇ ਮੌਕੇ ਤੇ ਆਪਦੀ ਦੋ ਡੰਗ ਦੀ ਚੁਆਈ ਕਰ ਸਕਦੇ ਹੋ, ਬਿਲਕੁਲ ਚੰਗੀ ਝੋਟੀ ਹੈਗੀ ਆ ਵੀਰਿਓ। ਬਾਕੀ ਦੋਸਤੋ, ਜਿਹੜੀ ਬਲੱਡ ਲਾਈਨ ਪਿੱਛੋਂ ਆ, ਆਸਲ ਭੂਰੇ ਲਾਈਨ ਦੀ ਇਹ ਝੋਟੀ ਹੈਗੀ ਆ, ਬਹੁਤ ਵਧੀਆ ਚੰਗੇ ਬਲੱਡ ਲਾਈਨ ਦੀ ਦੋਸਤੋ ਹੈਗੀ ਆ। ਮਿਲਕਿੰਗ ਦੋਸਤੋ ਬਹੁਤ ਵਧੀਆ ਇਸ ਦੀ ਰਹੀ, ਤਕਰੀਬਨ ਸਾਰੇ ਥਣਾਂ ਦੇ ਵਿੱਚੋਂ ਦੋਸਤੋ ਬਹੁਤ ਵਧੀਆ ਮਿਲਕ ਹੈਗਾ। ਤਕਰੀਬਨ ਅਗਲੇ ਥਣਾਂ ਦੇ ਵਿੱਚੋਂ ਦੋਸਤੋ ਕਿਲੋ ਦੇ ਉੱਪਰ, ਤਕਰੀਬਨ 1.5 ਕਿਲੋ ਦੇ ਲਾਗੇ ਤਾਗੇ ਦੋਸਤੋ ਗਾੜ ਹੈਗੀ ਐ ਇਸ ਝੋਟੀ ਦੀ। ਬਾਕੀ ਮਗਰਲੇ ਥਣਾਂ ਦੇ ਵਿੱਚ ਵੀ ਦੁੱਧ ਪੂਰਾ ਹੈਗਾ ਦੋਸਤੋ, ਕਿਸੇ ਥਣ ਦਾ ਦੁੱਧ ਵੱਧ ਘੱਟ ਨਹੀਂ ਨਜ਼ਰ ਆਊਗੀ ਤੁਹਾਨੂੰ। ਬਿਲਕੁਲ ਅਗਲੇ ਨਾਲ ਅਗਲਾ, ਮਗਰਲੇ ਨਾਲ ਮਗਰਲਾ ਥਣ ਤੁਸੀਂ ਚੁਆਈ ਕਰਕੇ ਵੇਖ ਸਕਦੇ ਹੋ। ਬਰਾਬਰ ਦੀਆਂ ਧਾਰਾਂ ਨੇ ਕਿਸਾਨ ਵੀਰੋ। ਕਿਸੇ ਵੀਰ ਭਰਾ ਨੇ ਲੈਣੀ ਹੈ, ਸ਼ੌਂਕ ਵਜੋਂ ਲੈਣੀ ਹੈ, ਮਿਲਕ ਵਜੋਂ ਲੈਣੀ ਹੈ ਦੋਸਤੋ, ਬਹੁਤ ਵਧੀਆ ਚੰਗੀ ਉੱਚ ਕੋਟੀ ਦੀ ਦੋਸਤੋ ਜਿਹੜੀ ਮਿਲਕ ਲਾਈਨ ਵਾਲੀ ਇਹ ਝੋਟੀ ਆ। ਚੰਗੀ ਮਦਰ ਦੀ ਬੱਚੀ ਹੋ ਸਕਦੀ ਹੈ ਦੋਸਤੋ, ਕਿਉਂਕਿ ਮਿਲਕ ਤਕਰੀਬਨ ਅੱਜ 5 ਦਿਨਾਂ ਦੀ ਸੂਈ ਦੇ ਥੱਲੇ 10 ਲੀਟਰ, ਇੱਕ ਵਾਰੀ ਫੇਰ ਦੱਸ ਦਿੰਦੇ ਆ, ਤਕਰੀਬਨ 12 ਪਲੱਸ ਇਸ ਨੂੰ ਮਿਲਕ ਕਰਨਾ ਚਾਹੀਦਾ ਵੀਰਿਓ, 12 ਤੋਂ 13 ਵੀ ਹੋ ਸਕਦਾ। ਬਾਕੀ ਜਿਹੜਾ ਅੱਜ ਦਾ ਦੁੱਧ ਹੈਗਾ 5 ਦਿਨਾਂ ਦੀ ਸੂਈ ਦਾ 10 ਲੀਟਰ ਤੁਸੀਂ ਮੰਨ ਕੇ ਚੱਲ ਸਕਦੇ ਹੋ। 5 ਕਿਲੋ ਇੱਕ ਡੰਗ ਦੀ ਚੁਆਈ ਤੁਸੀਂ ਬੜੇ ਆਰਾਮ ਨਾਲ ਕਰ ਸਕਦੇ ਹੋ। ਬਿਲਕੁਲ ਸੋਹਣੀ ਧਾਰ ਆ ਦੋਸਤੋ, ਚੰਗੀ ਥਣਾਂ ਦੀ ਹੈਗੀ ਆ। ਬਾਕੀ ਬਾਡੀ ਸਟਰਕਚਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ, ਕੋਈ ਛੋਟੀ ਜਿਹੀ ਝੋਟੀ ਨਹੀਂ ਹੈਗੀ ਗੀ, ਸੋਹਣੇ ਕੱਦ ਕਾਠ ਦੇ ਵਿੱਚ ਹੈਗੀ ਆ। ਦੂਜੇ ਤੀਜੇ ਸੂਏ ਤੱਕ ਜਾਂਦਿਆਂ ਦੋਸਤੋ ਬਹੁਤ ਵਧੀਆ ਹੋਰ ਡਿਵੈਲਪ ਹੋਵੇਗੀ ਇਹ ਝੋਟੀ। ਮੂੰਹੋਂ ਚਾਰ ਦੰਦ ਆ ਦੋਸਤੋ। ਜਿਹੜਾ ਮੁੱਲ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ, 1,10,000 ਰੁਪਇਆ ਇਸ ਝੋਟੀ ਦੀ ਡਿਮਾਂਡ ਆ। ਮੌਕੇ ਤੇ ਜਿਹੜਾ ਮੇਰਾ ਵੀਰ ਭਰਾ ਪਹੁੰਚੇਗਾ ਖਰੀਦਣ ਵਾਸਤੇ, ਮਾਣ ਤਾਨ ਜਿਹੜਾ ਤੁਹਾਡਾ ਜ਼ਰੂਰ ਕੀਤਾ ਜਾਵੇਗਾ, ਫੁੱਲ ਬਟਾ ਫੁੱਲ ਮਾਣ ਤਾਨ ਕੀਤਾ ਜਾਵੇਗਾ। ਸੋ ਦੋਸਤੋ, ਜਦੋਂ ਵੀ ਤੁਸੀਂ ਮੌਕੇ ਤੇ ਆਏ, ਆਪਣੀ ਜਿਹੜੀ ਦੋ ਡੰਗ ਦੀ ਚੁਆਈ ਆ ਤੁਸੀਂ ਖੁਦ ਆਪ ਕਰਨੀ, ਬਿਲਕੁਲ ਤਸੱਲੀ ਕਰਨ ਤੋਂ ਬਾਅਦ ਦੋਸਤੋ ਜਿਹੜਾ ਤੁਸੀਂ ਮੁੱਲ ਲਗਾ ਸਕਦੇ ਹੋ। ਸੋ ਜਿਹੜਾ ਤੁਸੀਂ ਆ ਵੀਡੀਓ ਨੂੰ ਦੋਸਤੋ ਚੁਆਈ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ, ਕਿਉਂਕਿ ਤੁਹਾਨੂੰ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਚੁਆਈ ਆਪਾਂ ਇਸ ਦੀ ਕਰਨੀ ਸ਼ੁਰੂ ਕੀਤੀ ਸੀਗੀ ਤੇ ਲਾਸਟ ਵੀ ਤੁਸੀਂ ਜ਼ਰੂਰ ਇਹਦਾ ਵੇਖ ਸਕਦੇ ਹੋ। ਸੋ ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖਦੇ ਰਹੋ।
ਸੋ ਦੋਸਤੋ, ਜਿਹੜੀ ਚੁਆਈ ਸੀ ਇਸ ਦੀ ਫਾਈਨਲੀ ਕੰਪਲੀਟ ਹੋ ਚੁੱਕੀ ਆ। ਜਿਹੜਾ ਮਿਲਕ ਉਹ ਵੀ ਤੁਸੀਂ ਜ਼ਰੂਰ ਨਜ਼ਰ ਮਾਰ ਲਈ ਆ। ਸੋ ਕਿਸੇ ਵੀਰ ਭਰਾ ਨੇ ਵੀ ਇਹ ਝੋਟੀ ਖਰੀਦਣੀ ਹੋਵੇ, ਉਹ ਉੱਪਰ ਦਿੱਤੇ ਗਏ ਦੋਸਤੋ ਜਿਹੜੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਮੁੱਲ ਦੋਸਤੋ ਇੱਕ ਵਾਰੀ ਫਿਰ ਦੱਸ ਦਿੰਦੇ ਆ, 1,10,000 ਰੁਪਇਆ ਦੋਸਤੋ ਜਿਹੜੀ ਇਸ ਦੀ ਡਿਮਾਂਡ ਹੈਗੀ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।